ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ Sharvan kamboj ਅਤੇ ਬ੍ਰਦਰ Satish kamboj, ਪਿੰਡ ਨੰਗਲ ਢਾਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਨਿਵਾਸੀ ਹਾਂ। ਤੇ ਦੋਸਤੋ, ਅੱਜ ਆਪਾਂ ਕੁਝ ਇਹੋ ਜਿਹੀਆਂ ਗੱਲਾਂ ਕਰਾਂਗੇ ਕਿ ਜਿਹੜੇ ਕੋਈ ਵੀਰ ਮੇਰੇ ਨਵੇਂ ਕਿਸਾਨ ਹਨ, ਕਿ ਕੁਝ ਇਹਨਾਂ ਨੂੰ ਆਪਾਂ ਛੋਟੀਆਂ ਗਲਤੀਆਂ ਵੀ ਕਹਿ ਸਕਦੇ ਹਾਂ ਜਾਂ ਵੱਡੀਆਂ ਵੀ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਲੈ ਕੇ ਕਿ ਆਪਾਂ ਵੱਡਾ ਨੁਕਸਾਨ ਕਰ ਪੈਂਦੇ ਹਾਂ, ਪਰ ਗਲਤੀਆਂ ਛੋਟੀਆਂ ਹੁੰਦੀਆਂ ਨੇ। ਦੋਸਤੋ, ਜਿਸ ਟਾਈਮ ਇਸ ਕੰਡੀਸ਼ਨ ਦੇ ਉੱਤੇ ਆ ਤੁਸੀਂ ਦੇਖ ਰਹੇ ਹੋ ਕਿ ਜਦੋਂ ਝੋਨਾ ਇਹ ਨਿਸਾਰਾ ਲੈ ਚੁੱਕਿਆ ਹੈ, ਫਲਾਵਰਿੰਗ ਸਟੇਜ ਇਹਦੇ ਤੇ ਆਈ ਹੋਈ ਹੈ, ਇਸ ਕੰਡੀਸ਼ਨ ਦੇ ਵਿੱਚ ਕਿਹੜੀਆਂ-ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਉਹ ਕਿਹੜੀਆਂ-ਕਿਹੜੀਆਂ ਆਪਾਂ ਨੂੰ ਇਹਦੇ ਤੋਂ ਬਚਾਅ ਦੇ ਵਾਸਤੇ, ਇਹਦੇ ਝਾੜ ਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ, ਅੱਜ ਉਹਦੇ ਤੇ ਆਪਾਂ ਗੱਲ ਕਰਾਂਗੇ। ਤੇ ਦੋਸਤੋ, ਦੁਬਾਰੇ ਫਿਰ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਇਦਾਂ ਹੀ ਪਿਆਰ ਬਣਾਈ ਰੱਖਿਓ। ਮੇਰੇ ਵੱਲੋਂ ਸਾਰੇ ਕਿਸਾਨ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ। ਤੇ ਦੋਸਤੋ, ਜਦੋਂ ਆਪਣਾ ਇਸ ਕੰਡੀਸ਼ਨ ਦੇ ਉੱਤੇ ਆਪਣਾ ਝੋਨਾ ਆ ਜਾਂਦਾ ਤੇ ਸਭ ਤੋਂ ਜਿਹੜੀ ਪਹਿਲੀ ਗੱਲ ਹੈ, ਇਸ ਟਾਈਮ ਆਪਾਂ ਨੂੰ ਝੋਨੇ ਦੇ ਵਿੱਚ ਜਿਹੜਾ ਪਾਣੀ ਰੱਖਣਾ, ਡੇਢ ਤੋਂ ਦੋ ਇੰਚ ਤੱਕ ਆਪਾਂ ਨੂੰ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ, ਜਿੰਨੀ ਤੱਕ ਇਹ ਫਲਾਵਰਿੰਗ ਸਟੇਜ ਆਪਣੀ ਚੱਲਦੀ ਹੈ। ਇਹਦਾ ਟਾਈਮ ਹਫਤੇ ਦੇ ਅੰਦਰ ਅੰਦਰ ਇਹਨੇ ਆਪਣੇ ਆਪ ਨੂੰ ਕੰਪਲੀਟ ਕਰ ਲੈਣਾ। ਤੇ ਨੰਬਰ ਦੋ, ਪਹਿਲਾ ਨੰਬਰ ਆਪਾਂ ਘੱਟ ਤੋਂ ਘੱਟ ਡੇਢ ਤੋਂ ਔਰ ਵੱਧ ਤੋਂ ਵੱਧ ਦੋ ਇੰਚ ਤੱਕ ਇਹਦੇ ਅੰਦਰ ਪਾਣੀ ਭਰ ਕੇ ਰੱਖਣਾ। ਸੈਕਿੰਡ ਨੰਬਰ, ਇਹਦੇ ਉੱਤੇ ਕਿ ਪੋਟਾਸ਼ ਵਗੈਰਾ ਜਾਂ ਬੋਰਨ ਵਗੈਰਾ ਦੀ ਨਿਸਾਰੇ ਤੋਂ ਬਾਅਦ ਇਹਦੇ ਤੇ ਕੋਈ ਸਪਰੇਅ ਨਹੀਂ ਕਰਨੀ, ਜਾਂ ਕੋਈ ਵੀ Insecticide, ਕੋਈ Fungicide, ਜਿੰਨੀ ਤੱਕ ਇਹ ਨਿਸਾਰਾ ਆਪਣਾ ਕੰਪਲੀਟ ਨਹੀਂ ਹੁੰਦਾ ਉਨੀ ਤੱਕ ਆਪਾਂ ਝੋਨੇ ਦੇ ਆਪਣੀ ਫਸਲ ਦੇ ਵਿੱਚ ਨਹੀਂ ਇੰਟਰ ਕਰਨਾ, ਕਿਉਂਕਿ ਇੰਟਰ ਕਰਾਂਗੇ ਬੂਰ ਝੜੂਗਾ, ਨੁਕਸਾਨ ਆਪਣਾ ਹੋਣਾ, ਦਾਣੇ ਦਾਗੀ ਪੈਣਗੇ। ਬਾਏ ਦਾ ਵੇ ਕੋਈ ਮਜਬੂਰੀ ਹੈ, ਆਪਾਂ ਨੂੰ ਆਪਾਂ ਨੂੰ ਖੇਤ ਦੇ ਵਿੱਚ ਵੜਨਾ ਵੀ ਪੈ ਰਿਹਾ। ਤੇ ਟਾਈਮ ਅਗਰ ਸਵੇਰ ਦਾ ਟਾਈਮ ਹੈ ਤੇ ਨੌ ਵਜੇ ਤੋਂ ਪਹਿਲਾਂ, ਤੇ ਅਗਰ ਜੇ ਸ਼ਾਮ ਦਾ ਟਾਈਮ ਹੈ ਤੇ ਸ਼ਾਮ ਨੂੰ ਕੋਸ਼ਿਸ਼ ਕਰੋ ਕਿ ਚਾਰ ਵਜੇ ਤੋਂ ਬਾਅਦ ਹੀ ਆਪਣੇ ਫਸਲ ਦੇ ਵਿੱਚ, ਆਪਣੇ ਝੋਨੇ ਦੇ ਵਿੱਚ ਵੜਿਆ ਜਾਵੇ, ਤਾਂ ਕਿ ਜਿਹੜੀ ਇਹ ਫਲਾਵਰਿੰਗ ਸਟੇਜ ਹੈ ਇਹਦੇ ਤੇ ਕੋਈ ਇਹੋ ਜਿਹਾ ਅਸਰ ਨਾ ਹੋਵੇ। ਦੂਜਾ ਦੋਸਤੋ, ਜਿਹੜੇ Insecticide ਜਿਨ੍ਹਾਂ ਦੇ ਪਿੱਛੇ ਥਿਨ ਲੱਗਦਾ, ਉਹ ਟੈਕਨੀਕਲ ਨਿਸਾਰੇ ਤੋਂ ਬਾਅਦ ਕਦੇ ਵੀ ਆਪਣੇ ਇਸ ਫਸਲ ਦੇ ਉੱਤੇ ਨਾ ਵਰਤੋ ਕਿ ਆਪਾਂ ਨੁਕਸਾਨ ਖਾ ਬਈਏ। ਇਹੋ ਜਿਹੀਆਂ ਦੋਸਤੋ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਆਪਾਂ ਨੇ ਧਿਆਨ 'ਚ ਰੱਖਣਾ। ਇਹੀ ਛੋਟੀਆਂ ਗੱਲਾਂ ਨੇ, ਹੋਰ ਕੋਈ ਵੱਡਾ ਐਡਾ ਜਾਦੂ ਨਹੀਂ ਹੁੰਦਾ ਜੀ। ਉਹਦਾ ਤਾਂ ਇੰਨਾ ਨਿਕਲ ਗਿਆ ਜੀ, ਮੇਰਾ ਘੱਟ ਨਿਕਲਿਆ ਜੀ। ਤੇ ਦੋਸਤੋ, ਝਾੜ ਵਧਾਉਣ ਤੋਂ ਜਦੋਂ ਦੇਖੋ ਅਗਰ ਆਪਾਂ ਕਰਨਾ ਸੀ ਤੇ ਉਹ ਆਪਣੇ ਕੋਲ ਪਹਿਲਾਂ ਸਟੇਜ ਸੀਗੀ ਜਦੋਂ ਨਿਸਾਰਾ ਇਹ ਗੋਭ ਦੇ ਅੰਦਰ ਸੀ, ਉਸ ਟਾਈਮ ਪਟਾਸ ਵਗੈਰਾ ਜਾਂ ਫਾਸਫੋਰਸ, ਡੀਏਪੀ ਵਗੈਰਾ। ਔਰ ਲਾਸਟ ਪੁਆਇੰਟ, ਇਸ ਤੋਂ ਬਾਅਦ ਕੋਈ ਵੀ ਤੁਸੀਂ ਨਿਊਟਰੋਨ ਦੀ ਸਪਰੇਅ ਇਹਦੇ ਤੇ ਨਹੀਂ ਕਰਨੀ।
ਕਦੇ ਗਲਤੀ ਕਰ ਬੈਠੇ ਹੋ ਕਿ ਨੁਕਸਾਨ ਹੋ ਜੇ ਆਪਣਾ, ਕੋਈ ਵੀ ਨਿਊਟ੍ਰੀਐਂਟ ਦੀ ਸਪਰੇਅ ਇਹਦੇ ਤੇ ਨਾ ਵਰਤਿਓ, ਨੁਕਸਾਨ ਆਪਣਾ ਹੋਣਾ, ਦਾਣੀ ਦਾਗਾ ਦਾਣਾ ਦਾਗੀ ਹੋ ਜਾਊਗਾ ਔਰ ਦਾ ਆਪਣੀ ਮੁੰਜਰ ਦੇ ਵਿੱਚ ਥੋਤ ਰਹਿ ਜੂਗੀ। ਥੋਤ ਦੇ ਕਾਰਨ ਕਈ ਨੇ ਗਰਮੀ ਪੈ ਰਹੀ ਹੈ, ਪਾਣੀ ਆਪਣੇ ਝੋਨੇ ਦੇ ਵਿੱਚ ਨਹੀਂ। ਕਈ ਕਿਸਾਨ ਵੀਰ ਕਈ ਕਹਿ ਰਹੇ ਨੇ ਕਿ ਪਾਣੀ ਲਾ ਦਿਓ ਸੁਕਾ ਦਿਓ, ਲਾ ਦਿਓ ਸੁਕਾ ਦਿਓ, ਪਰ ਆਹ ਜਿਹੜੀ ਸਟੇਜ ਹੈ ਇੱਕ ਹਫ਼ਤੇ ਦੇ ਵਿੱਚ ਇਹਨੇ ਕੰਪਲੀਟ ਹੋ ਜਾਣਾ, ਕੋਈ ਨੁਕਸਾਨ ਨਹੀਂ। ਕਦੇ ਆਪਾਂ ਆਪ ਦਾ ਬਚਾਅ ਕਰਦੇ ਕਰਦੇ ਨੁਕਸਾਨ ਜ਼ਿਆਦਾ ਨਾ ਕਰਾ ਲਈਏ। ਤੇ ਦੋਸਤੋ, ਇਸ ਗੱਲਾਂ ਨੂੰ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ ਕਿ ਆਪਣਾ ਨੁਕਸਾਨ ਨਾ ਹੋਵੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਆਪਣੇ ਕਿਸਾਨ ਮਿੱਤਰਾਂ, ਵੀਰਾਂ, ਭਰਾਵਾਂ ਤੱਕ, ਤਾਂ ਕਿ ਅਦਰਵਾਈਜ਼ ਕਈ ਵਾਰੀ ਕੋਈ ਐਸ ਨੌਲੇਜ ਤੋਂ ਵਾਂਝਾ ਹੁੰਦਾ ਕਿ ਉਸ ਵੀਰ ਭਾਈ ਤੱਕ ਇਹ ਨੌਲੇਜ ਪਹੁੰਚ ਜੇ। ਤੇ ਅਗਰ ਆਪਾਂ ਨੂੰ ਪਤਾ ਹੈ, ਜਿਹੜੇ ਵੀ ਮੇਰੇ ਕਿਸਾਨ ਵੀਰ ਆਪਣੀ ਇਹ ਵੀਡੀਓ ਦੇਖ ਰਹੇ ਨੇ, ਆਲਰੇਡੀ ਤੁਹਾਨੂੰ ਪਤਾ ਹੈ, ਤੇ ਤੁਸੀਂ ਵੀ ਆਪਣੇ ਆਸ ਪੜੋਸ ਦੇ ਵਿੱਚ ਜਿੰਨੇ ਵੀ ਕਿਸਾਨ ਵੀਰ ਹਨ ਉਹਨਾਂ ਨੂੰ ਜ਼ਰੂਰ ਇਹ ਦੱਸਿਆ ਕਰੋ। ਦੇਖੋ, ਰਲ ਮਿਲ ਕੇ ਸਭ ਦਾ ਸਭ ਕੁਝ ਰਹਿ ਇੱਥੇ ਹੀ ਜਾਣਾ, ਪਰ ਆਪਾਂ ਜਿਹੜਾ ਰਲ ਮਿਲ ਕੇ ਟਾਈਮ ਪਾਸ ਕਰਦੇ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਵੀਰ। ਤੇ ਵੀਡੀਓ ਇਹ ਕਿਸ ਤਰ੍ਹਾਂ ਲੱਗੀ ਹੈ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ, ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਸਾਂਝੇ ਕਰਿਆ ਕਰੋ। ਤੁਹਾਡੇ ਕੋਲ ਕਿਹੜੇ-ਕਿਹੜੇ ਤਜਰਬੇ ਨੇ, ਕਿਹੜੇ ਪਿੰਡ ਤੋਂ, ਕਿਹੜੇ ਏਰੀਏ ਤੋਂ ਕਿਹੜੀਆਂ ਕਿਸਮਾਂ ਲਾਈਆਂ ਹੋਈਆਂ ਨੇ, ਤੇ ਵੀਰ ਵੀਡੀਓ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਕਿ ਸਾਨੂੰ ਹੌਸਲਾ ਵਧਾਈ ਵੱਜਦਾ ਔਰ ਆਪਣਾ ਪਿਆਰ ਇਸ ਤਰ੍ਹਾਂ ਬਣਾ ਰਵੇ। ਆਪਾਂ ਅੱਗੇ ਲੰਮੇ ਟਾਈਮ ਤੱਕ ਚੱਲਣਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਗਰ ਤੁਸੀਂ ਪੇਜ ਤੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ। ਇਸੇ ਦੇ ਨਾਲ ਹੀ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।